ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ 'ਚ ਮਾਰੀਆਂ ਜਾ ਰਹੀਆਂ ਨੇ।
ਫਿਰ ਫੈਡਰਲਿਜ਼ਮ ਹੱਲ ਨਹੀਂ ਹੈ ਇਹਦਾ?
ਨਹੀਂ, ਕਿਸ ਤਰ੍ਹਾਂ?
ਜੇ ਸਰਕਾਰਾਂ ਹੀ ਨਹੀਂ ਸੁਣ ਰਹੀਆਂ ਤੇ ਉਸ ਤੋਂ ਬਾਅਦ ਆਪਾਂ ਫਿਰ ਜੇ ਆਪਣਾ ਆਪਣਾ ਕਰਨਾ ਚਾਹੁੰਦੇ ਆ ਅੱਡ ਹੋ ਕੇ।
ਜੀ। ਮੈਂ ਮੈਂ ਤੁਹਾਡੀ ਗੱਲ ਮੈਂ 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 ਤੁਹਾਡੇ ਸਵਾਲ ਤੇ ਪਹਿਲੇ ਤੇ ਆਉਣ ਲੱਗਾ ਕਿ ਆਪਾਂ ਨਾ ਬੜੀ ਰੱਟ ਲਾ ਲੈਂਦੇ ਖਾਲਿਸਤਾਨ ਬਣ ਜਾਣਾ ਚਾਹੀਦਾ।
ਹੂੰ
ਕੀ ਸਾਡੇ ਕੋਲ ਸਾਧਨ ਕੀ ਹੈ ਸਿਵਾਏ ਖੇਤੀ ਤੋਂ, ਮੈਨੂੰ ਦੱਸੋ ਕੀ ਕਰਾਂਗੇ ਅਸੀਂ? ਕਿੱਡਾ ਸਾਡਾ ਪੰਜਾਬ ਹੈ, ਪਹਿਲਾਂ ਤੋੜ ਦਿੱਤਾ ਗਿਆ ਇਹਨੂੰ। ਮੰਨ ਲਓ ਇਹ ਦੋ ਸੌ ਕਿਲੋਮੀਟਰ ਦੀ ਸਟੇਟ ਜਿਹੜੀ ਉਹ ਅੱਡ ਕਰ ਦਿੱਤੀ ਜਾਂਦੀ, ਉਹਨੂੰ ਅੱਡ ਦੇਸ਼ ਬਣਾ ਦਿੱਤਾ ਜਾਂਦਾ। ਉਸ ਤੋਂ ਬਾਅਦ ਸਾਡੇ ਕੋਲ ਸਕੋਪ ਕੀ ਕੀ ਸਾਡੇ ਬੱਚਿਆਂ ਕੋਲ ਕੀ ਕਰਨਗੇ? ਆਲੇ ਦੁਆਲੇ ਸਾਡੀ ਕਿਸੇ ਨਾਲ ਬਣੇਗੀ? ਪਾਕਿਸਤਾਨ, ਚੀਨ, ਇੰਡੀਆ, ਉਹਦੇ ਤੋਂ ਅੱਡ ਹੋਵਾਂਗੇ, ਉਹਦੇ ਨਾਲ ਸਾਡੀ ਬਣੇਗੀ? ਕਰਾਂਗੇ ਕੀ ਅਸੀਂ? ਇਹਨੂੰ ਤੁਸੀਂ ਕੋਈ ਸੌਖਾ ਹੱਲ ਸਮਝਦੇ ਹੋ?
ਹੂੰ
ਫਿਰ ਉਹਦੇ ਵਿੱਚ ਰਾਜ ਕਿੰਨੇ ਨੇ ਕਰਨਾ? ਮਤਲਬ ਮੈਨੂੰ ਦੱਸੋ ਤੇ ਸਹੀ ਨਾ, ਕਿਹੜੇ ਵਿਜ਼ਨ ਵਾਲੇ ਬੰਦੇ ਨੇ? ਕੋਈ ਦੱਸੋ, ਮੈਂ ਕਹਿੰਦਾ ਬਣਾ ਲਓ ਖਾਲਿਸਤਾਨ, ਤੁਸੀਂ ਅੱਡ ਹੋ ਜਾਓ, ਪਰ ਦੱਸੋ ਤੁਹਾਡੇ ਕੋਲ ਆਹ ਵਿਜ਼ਨ ਹੈ, ਉਸ ਤੋਂ ਬਾਅਦ ਅਸੀਂ ਆਹ ਕਾਰੋਬਾਰ ਚੱਲੇਗਾ ਸਾਡਾ, ਆਹ ਸਾਡੇ ਮਤਲਬ ਸਾਧਨ ਹੋਣਗੇ, ਆਹ ਸਾਡੇ ਸਰੋਤ ਹੋਣਗੇ, ਕੀ ਹੈ ਸਾਡੇ ਕੋਲ, ਕਿਵੇਂ ਚਲਾਵਾਂਗੇ? ਮੈਨੂੰ ਇੱਕ ਇੱਕ ਚੀਜ਼, ਇੱਕ ਪੁਆਇੰਟ ਤੇ ਦੱਸੋ।
ਹੂੰ
ਹਰ ਬੰਦਾ ਸਾਨੂੰ ਲਾਰੇ ਲਾ ਰਿਹਾ, ਹਰ ਬੰਦਾ ਸਾਨੂੰ ਮਤਲਬ ਸੁਪਨੇ ਵਿਖਾ ਰਿਹਾ। ਉਸ ਤੋਂ ਬਾਅਦ ਜਦੋਂ ਆਪਣਾ ਮਤਲਬ ਨਿਕਲ ਜਾਂਦਾ, ਝਾੜੂ ਵਾਲੇ ਸਾਨੂੰ ਥੋੜੇ ਸੁਪਨੇ ਤਾਂ ਨਹੀਂ ਵਿਖਾਏ ਕਿ ਪੰਜਾਬ ਬੜੀ ਤਰੱਕੀ ਕਰੂਗਾ, ਪੰਜਾਬ ਆ ਆ ਜਾਊਗਾ, ਪੰਜਾਬ ਨੂੰ ਸੁਖਬੀਰ ਜੀ ਵੀ ਕਹਿੰਦੇ ਸੀ ਪੰਜਾਬ ਕੈਲੀਫੋਰਨ ਕੈਲੀਫੋਰਨੀਆ ਬਣ ਜਾਊਗਾ। ਕੀ ਬਣਿਆ ਮੈਨੂੰ ਦੱਸੋ ਅੱਜ ਤੱਕ? ਹਰ ਬੰਦਾ ਸਾਨੂੰ ਯੂਜ਼ ਕਰ ਰਿਹਾ, ਹਰ ਬੰਦਾ ਸਾਨੂੰ ਲਾਰੇ ਲਾ ਰਿਹਾ।
ਆਇਆ ਕਦੋਂ ਪੰਜਾਬ 'ਚ ਨਸ਼ਾ ਤੇ ਕਿੱਥੋਂ ਆਇਆ?
ਨਸ਼ਾ ਕਿੱਥੋਂ ਆਇਆ ਪੰਜਾਬ ਦੇ ਵਿੱਚ? ਵਿਹਲੇਪਨ ਨਾਲ ਨਸ਼ਾ ਆਇਆ। ਅੱਜ ਤੁਸੀਂ ਦੱਸੋ, ਮੈਂ ਕਹਿੰਦਾ ਨਾ ਬਾਰਡਰ ਖੋਲ ਦਿਓ।
ਪਹਿਲੋਂ ਤੇ ਰੰਗਲਾ ਪੰਜਾਬ ਸੀਗਾ, ਨਸ਼ਾ ਆਇਆ ਕਦੋਂ? ਆਇਆ ਕਦੋਂ?
ਰੰਗ ਰੰਗਲਾ ਪੰਜਾਬ ਸੀਗਾ।
ਹੂੰ
ਮੈਨੂੰ ਤਾਂ ਦੁੱਖ ਲੱਗਦਾ ਕਿ ਹੁਣ ਇਹ ਕੰਗਲਾ ਪੰਜਾਬ ਬਣ ਗਿਆ। ਤੁਸੀਂ ਹਿਮਾਚਲ ਜਾਓ, ਕਿਹੜੀਆਂ ਹਰਿਆਣੇ ਦੇ ਵਿੱਚ ਕਿਹੜੀਆਂ ਫਿਲਮਾਂ ਬਣਦੀਆਂ ਨੇ?
ਹੂੰ
ਦੰਗਲ, ਸੁਲਤਾਨ। ਸਾਡੇ ਕਿਹੜੀ ਬਣਦੀ ਹੈ? ਉੜਤਾ ਪੰਜਾਬ, ਕਿੱਸਾ ਪੰਜਾਬ। ਇਹ ਸਾਡਾ ਮਤਲਬ ਪਛਾਣ ਰਹਿ ਗਈ। ਆਇਆ ਕਿੱਥੋਂ?
ਇਹ ਤੇ ਪ੍ਰੋਪਾਗੈਂਡਾ ਬੇਸਡ ਵੀ ਹੋ ਸਕਦਾ ਨਾ ਉੜਤਾ ਪੰਜਾਬ।
ਮੈਂ ਤਾਂ ਕਹਿ ਰਿਹਾ ਵੀ ਪੰਜਾਬ ਨੂੰ ਜੋ ਤੁਸੀਂ ਕੀ ਸਮਝਦੇ ਹੋ ਕਿ ਜੋ ਸਿੱਖਾਂ ਦੀ ਇੱਜ਼ਤ ਅੱਜ ਤੋਂ ਦਸ, ਪੰਦਰਾਂ, ਵੀਹ ਸਾਲ ਪਹਿਲਾਂ ਸੀ, ਅੱਜ ਤੁਹਾਨੂੰ ਉਹ ਬਾਹਰ ਇੱਜ਼ਤ ਮਿਲਦੀ ਹੈ ਬਾਹਰਲੀਆਂ ਸਟੇਟਾਂ ਦੇ ਵਿੱਚ?
ਨਹੀਂ, ਲੋਕੀ ਹੱਲੇ ਵੀ ਕਹਿੰਦੇ ਨੇ ਜਦੋਂ ਅਸੀਂ ਕਿਸੇ ਦੇ ਪੱਗ ਬੰਨੀ ਵੇਖਦੇ ਹਾਂ, ਅਸੀਂ ਬਹੁਤ ਸੁਰੱਖਿਅਤ ਮਹਿਸੂਸ ਕਰਦੇ ਹਾਂ, ਸਾਡਾ ਮਾਣ ਮਹਿਸੂਸ ਹੁੰਦਾ ਸਾਨੂੰ।
ਮੈਂ ਮੈਂ ਤੁਹਾਨੂੰ ਮੈਂ ਦੱਸ ਰਿਹਾ ਕਿ ਆਮ ਤੌਰ ਤੇ ਹੁੰਦਾ ਸੀ ਨਾ, ਤੁਸੀਂ ਟ੍ਰੇਨ 'ਚ ਸਫ਼ਰ ਕਰਦੇ ਸੀ, ਹੁਣ ਤੇ ਚਲੋ ਜਹਾਜ਼ਾਂ ਦੇ ਵਿੱਚ ਦੁਨੀਆ ਬਹੁਤ ਜ਼ਿਆਦਾ ਕਰਨਾ ਸ਼ੁਰੂ ਹੋ ਗਈ। ਕੋਈ ਬੰਦਾ ਸਰਦਾਰ ਦੇ ਸਾਹਮਣੇ ਸਿਗਰਟ ਨਹੀਂ ਸੀ ਪੀਂਦਾ। ਅੱਜ ਪੰਜਾਬ ਟੱਪ ਜਾਓ, ਤੁਹਾਡੇ ਮੂੰਹ ਤੱਕ ਧੂੰਆਂ ਮਾਰਨ ਤੱਕ ਜਾਂਦੇ ਨੇ, ਉਹ ਡਰਦੇ ਹੀ ਨਹੀਂ ਤੁਹਾਡੇ ਕੋਲ।
ਹੂੰ
ਤੁਸੀਂ ਦੱਸੋ ਸਹੀ ਮੈਨੂੰ, ਆਪਾਂ ਆਪਣੀ ਬਦਨਾਮੀ ਤੇ ਆਪ ਹੀ ਕਰਾ ਰਹੇ ਹਾਂ ਨਾ। ਮਤਲਬ ਸਾਨੂੰ ਇਸ ਤਰੀਕੇ ਬਦਨਾਮ ਕਰ ਦਿੱਤਾ ਗਿਆ, ਇਸ ਤਰੀਕੇ ਕਰ ਦਿੱਤਾ ਗਿਆ, ਸਾਨੂੰ ਕ੍ਰਿਮੀਨਲ ਦਿਖਾਇਆ ਜਾ ਰਿਹਾ।
ਹੂੰ।
ਕਦੀ ਦਰਬਾਰ ਸਾਹਿਬ ਦੇ ਕੋਲ ਝਗੜਾ ਹੈ, ਕਦੀ ਕਿਤੇ ਝਗੜਾ। ਕੋਈ ਟੂਰਿਸਟ, ਅੱਜ ਪੰਜਾਬ ਦੇ ਹਾਲਾਤ ਕੀ ਨੇ ਕਿ ਬਾਹਰੋਂ ਕਿਸੇ ਨੇ ਆਉਣਾ ਨਾ ਔਰੰਗਾਬਾਦ, ਹੈਦਰਾਬਾਦ ਤੋਂ, ਤੇ ਜੇ ਕਿਸੇ ਮਾਂ ਨੇ ਆਪਣੇ ਬੱਚੇ ਨੂੰ ਭੇਜਣਾ ਤਾਂ ਪਹਿਲਾਂ ਇੱਥੇ ਰਿਸ਼ਤੇਦਾਰਾਂ ਨੂੰ ਪੁੱਛਦੇ ਨੇ, ਤੁਹਾਡੇ ਬੰਦ ਤੇ ਨਹੀਂ ਹੈਗਾ, ਤੁਹਾਡੇ ਕੋਲ ਝਗੜਾ ਤੇ ਨਹੀਂ ਚੱਲ ਰਿਹਾ, ਤੁਹਾਡੇ ਇਹੋ ਜਿਹਾ ਕੋਈ ਅੰਦੋਲਨ ਤੇ ਨਹੀਂ ਚੱਲ ਰਿਹਾ। ਆਹ ਪੰਜਾਬ ਦੇ ਹਾਲਾਤ ਨੇ ਸਾਡੇ। ਨਸ਼ਾ ਆਇਆ ਕਿੱਥੋਂ? ਬੇਰੁਜ਼ਗਾਰੀ ਦੇ ਨਾਲ ਨਸ਼ਾ ਆਇਆ। ਮੈਂ ਕਹਿੰਦਾ ਬਾਰਡਰ ਖੋਲੋ, ਜਿਹੜੀਆਂ ਚੀਜ਼ਾਂ ਆਉਣੀਆਂ ਜਾਣੀਆਂ ਚਾਹੀਦੀਆਂ ਉਹ ਨਹੀਂ ਆ ਰਹੀਆਂ, ਜਿਹੜੀ ਚੀਜ਼ ਨਹੀਂ ਆਉਣੀ ਚਾਹੀਦੀ ਉਹ ਆ ਰਹੀ।